ਸੱਜਣ ਤੁਰ ਗਏ ਨੀ ਦਿਲ ਸੱਟਾਂ ਲੱਗੀਆਂ, ਤੇ ਸਾਡੇ ਮਲਮ ਲਗਾਵੇ ਕਿਹੜਾ। ਅੱਜ ਉਹਨਾਂ ਨੇ ਛੱਡ ਤੁਰ ਜਾਣਾ, ਜੋ ਦੁੱਖ ਸੁਣਦਾ ਸੀ ਮੇਰਾ, ਜੋ ਦੁੱਖ ਸੁਣਦਾ ਸੀ ਮੇਰਾ। ਤੂੰ ਕਿੱਥੇ ਜਾ ਕੇ ਬਹਿ ਗਿਓ ਵੇ, ਸਾਡੀ ਲੁੱਟ ਕੇ ਜਿੰਦੜੀ ਲੈ ਗਿਓ ਵੇ। ਤੂੰ ਕਿੱਥੇ ਜਾ ਕੇ ਬਹਿ ਗਿਓ ਵੇ, ਸਾਡੀ ਲੁੱਟ ਕੇ ਜਿੰਦੜੀ ਲੈ ਗਿਓ ਵੇ। ਸੋਚਾਂ ਦੇ ਵਿੱਚ ਦਿਨ ਹੈ ਲੰਘਦਾ, ਸੋਚਾਂ ਦੇ ਵਿੱਚ ਦਿਨ ਹੈ ਲੰਘਦਾ, ਕਿਹਨੂੰ ਖੋਲ ਸੁਣਾਵਾਂ। ਜਦ ਯਾਦ ਸਤਾਉਂਦੀ ਸੱਜਣਾ ਦੀ ਮੈਂ ਰੋਵਾਂ ਤੇ ਕਰਲਾਵਾਂ, ਯਾਦ ਸਤਾਉਂਦੀ ਸੱਜਣਾ ਦੀ ਦੱਸ ਕਿਹੜੇ ਪਾਸੇ ਜਾਵਾਂ। ਉਹ ਕੰਮ ਸਲਾਹੀ ਦਾ ਜਾਣਦਾ ਏ, ਸਾਡੇ ਪਿੰਡ ਦੇ ਵਿੱਚ ਉਹ ਰਹਿ ਗਿਆ ਨੀ। ਬਣ ਕੇ ਕਬੂਤਰ ਚੀਨਾ ਤਾਂ ਮੇਰੇ ਦਿਲ ਦੀ ਛਤਰੀ ਤੇ ਬਹਿ ਗਿਆ ਨੀ। ਖਾਲੀ ਕਰਕੇ ਤੁਰ ਗਿਆ ਚੱਲਾ, ਖਾਲੀ ਕਰਕੇ ਤੁਰ ਗਿਆ ਚੱਲਾ, ਦਿਲ ਸਾਡੇ ਦੀਆਂ ਰਾਵਾਂ। ਜਦੋਂ ਯਾਦ ਸਤਾਉਂਦੀ ਸੱਜਣਾ ਦੀ ਮੈਂ ਰੋਵਾਂ ਤੇ ਕਰਲਾਵਾਂ, ਯਾਦ ਸਤਾਉਂਦੀ ਸੱਜਣਾ ਦੀ ਮੈਂ ਰੋਵਾਂ ਤੇ ਕਰਲਾਵਾਂ। ਹੁਸਨ ਤੇਰੇ ਨੀ ਪੀਰ ਦੀ ਪੂਜਾ ਇਸ਼ਕ ਸਾਡੇ ਨੀ ਕੀਤੀ, ਪੰਨ ਪੰਨ ਦਾਰੂ ਦੀਆਂ ਮੱਟੀਆਂ ਨੀ ਤੇਰੇ ਪਿਆਰ ਦੀ ਦਾਰੂ ਪੀਤੀ। ਕਿਹਨੂੰ ਰੋਣਾ ਰੋਈਏ ਨੀ ਕਿਹਨੂੰ ਦੁੱਖ ਦਸੀਏ, ਨਾਲ ਸਾਡੇ ਜੋ ਬੀਤੀ। ਰੱਬ ਵਰਗਾ ਵਿਸ਼ਵਾਸ ਤੇਰੇ ਤੇ, ਵੇ ਯਾਰਾ ਹੁਣ ਕਿਉਂ ਬਦਲਦਾ ਤੂੰ ਨੀਤੀ। ਪੰਮਾ ਕਹਿੰਦਾ ਕੁੜੀਆਂ ਨੂੰ ਪਿਆਰ ਇਹਦੇ ਨਾਲ ਨਾ ਕਰਿਓ ਨਾ, ਨੀ ਕਾਵਾਂ ਵਾਲਾ ਗੱਪੀ ਏ ਐਵੇਂ ਪੱਪੀ ਉੱਤੇ ਮਰਿਓ ਨਾ। ਨੀ ਕਾਵਾਂ ਵਾਲਾ ਗੱਪੀ ਏ ਐਵੇਂ ਪੱਪੀ ਉੱਤੇ ਮਰਿਓ ਨਾ। ਸ਼ਮਸ਼ਾਬਾਦ ਕੋਲ ਪਿੰਡ ਹੈ ਦੱਸਦਾ, ਸ਼ਮਸ਼ਾਬਾਦ ਕੋਲ ਪਿੰਡ ਹੈ ਦੱਸਦਾ, ਕਰਦੀ ਕਾਵਾਂ ਕਾਵਾਂ। ਜਦੋਂ ਯਾਦ ਸਤਾਉਂਦੀ ਸੱਜਣਾ ਦੀ ਮੈਂ ਰੋਵਾਂ ਤੇ ਕਰਲਾਵਾਂ, ਉਹ ਯਾਦ ਸਤਾਉਂਦੀ ਸੱਜਣਾ ਦੀ ਮੈਂ ਰੋਵਾਂ ਤੇ ਕਰਲਾਵਾਂ। ਜਦੋਂ ਯਾਦ ਸਤਾਉਂਦੀ ਸੱਜਣਾ ਦੀ ਦੱਸ ਕਿਹੜੇ ਪਾਸੇ ਜਾਵਾਂ।
ਕਿਆ।